ਜੈ ਜਵਾਨ ਜੈ ਕਿਸਾਨ ਦੇ ਨਾਅਰੇ ਲਗਾਏ ਜਾਂਦੇ ਨੇ, ਕਿਸਾਨ ਵੀ ਕੁੱਟਤੇ ਜੀ, ਜਵਾਨ ਵੀ ਕੁੱਟਤੇ।
ਸਿਸਟਮ ਜਿਹੜਾ ਆ ਉਹ ਇੰਨਾ ਉਹਦਾ ਧੁਰਾ ਵਿਗੜ ਗਿਆ ਆ, ਉਹਦੇ ਜਿਹੜੇ ਹਾਕਮ ਨੇ ਇੰਨੇ ਬਦਤਮੀਜ਼ ਬੇਗੈਰਤ ਹੋ ਗਏ ਨੇ ਕਿ ਉਹਨਾਂ ਨੇ ਪੰਜਾਬ ਜਿਹੜੀ ਸਟੇਟ ਆ ਉਹਨੂੰ ਪੁਲਿਸ 'ਚ ਤਬਦੀਲ ਕਰਤਾ ਹੈ। ਕਿਸੇ ਨੂੰ ਬੰਦੇ ਨੂੰ ਮਾਰਨ ਲਈ, ਕਿਸੇ ਨੂੰ ਕੁੱਟਣ ਲਈ ਜਦੋਂ ਮੈਡਲ ਮਿਲਦੇ ਹੋਣ ਫਿਰ ਤੁਸੀਂ ਕਿਉਂ ਨਹੀਂ ਮਾਰੋਗੇ? ਜਦੋਂ ਤੁਹਾਨੂੰ ਤਰੱਕੀਆਂ ਮਿਲਦੀਆਂ ਹੋਣ, ਤੁਹਾਨੂੰ ਹੁਣ ਉਹ ਕਹਿਣ ਵੀ ਮੈਂ ਇੱਕ ਸਿਰ 'ਚ ਮਾਰਨ ਲੱਖ ਰੁਪਈਆ ਤੁਹਾਨੂੰ ਮਿਲੂਗਾ ਜਦੋਂ ਮੈਂ ਇੱਕ ਸਿਰ 'ਚ ਮਾਰ ਦੋਗੇ। ਕੋਈ ਨਾ ਕੋਈ ਲੱਭ ਹੀ ਜਾਊਗਾ ਉਹਨਾਂ ਨੂੰ ਸਿਰ 'ਚ ਮਾਰਨ ਵਾਲਾ, ਮੈਂ ਵੀ ਮੈਨੂੰ ਲੱਖ ਰੁਪਈਆ ਚਾਹੀਦਾ, ਜਿਹਦਾ ਮਰਜ਼ੀ ਸਿਰ ਅੱਗੇ ਪਾੜ ਦਿਓ। ਜਿਹੜਾ ਕਿਸਾਨਾਂ ਨਾਲ ਇੱਥੇ ਹੋਇਆ ਆ, ਇਹ ਪਿਛਲੇ 50 ਸਾਲਾਂ ਦੇ ਵਿੱਚ ਜਾਂ ਉਦੋਂ ਮੇਰੇ ਦਾਦੇ ਪੜਦਾਦਿਆਂ ਦੇ ਵਿੱਚ ਮੁਗਲਾਂ ਦੇ ਰਾਜ 'ਚ ਵੀ ਕਦੀ ਐ ਨਹੀਂ ਹੋਇਆ ਕਿ ਬੰਦਿਆਂ ਨੂੰ ਸੱਦਿਆ ਹੋਏ, ਸੱਦ ਕੇ ਬੰਦਿਆਂ ਨੂੰ ਤੇ ਅਰੈਸਟ ਕਰ ਲਿਆ ਹੋਏ। ਇਹ ਔਰ ਪਹਿਲੀ ਵਾਰੀ ਹੋਇਆ ਕਿ ਪੰਜਾਬ ਦੇ ਇੱਕ DIG ਨੇ ਸਿੱਧੇ ਤੌਰ ਦੇ ਉੱਤੇ ਪੰਜਾਬ ਦੇ ਕਿਸਾਨਾਂ ਨੂੰ ਧਮਕੀ ਦਿੱਤੀ ਹੈ ਵੀ ਜੇ ਦੁਬਾਰਾ ਤੁਸੀਂ ਆਏ ਤੇ ਤੁਹਾਨੂੰ ਵੇਖ ਲਿਆ ਜਾਊਗਾ। ਪੁਲਿਸ ਆਰਮੀ ਨੂੰ ਨਹੀਂ ਕੁੱਟ ਸਕਦੀ, ਅਜੇ ਆਰਮੀ ਪੁਲਿਸ ਨੂੰ ਕੁੱਟ ਸਕਦੀ ਆ, ਉਹਨਾਂ ਕੋਲ ਪਾਵਰ ਵੱਧ ਹੁੰਦੀ ਆ। ਇਹ ਪਹਿਲੀ ਵਾਰੀ ਕਿਵੇਂ ਹੋ ਗਿਆ ਕਿ ਇੱਕ ਕਰਨਲ ਤੇ ਉਹਦੇ ਬੇਟੇ ਨੂੰ, ਉਹ ਵੀ ਜਿਹੜਾ ਡਾਕਟਰ ਆ, ਉਹ ਵੀ ਏਮਜ਼ ਦੇ ਵਿੱਚ 2 ਸਾਲ ਜਿਹੜੇ ਰਹਿੰਦੇ ਨੇ, ਜਾਂ ਤਾਂ ਛਿੱਤਰ ਖਾਵਾਂਗੇ ਰੱਜ ਕੇ ਸਾਰੇ, ਛਿੱਤਰ ਘਰਾਂ 'ਚ ਬੈਠਿਆਂ ਨੂੰ ਵੀ ਪੈਣੇ ਆ, ਤੇ ਜੇ ਤੁਸੀਂ ਇੱਥੇ ਖੜ੍ਹ ਕੇ ਖਾ ਲਓਗੇ ਤੇ ਘੱਟੋ ਘੱਟ ਕਿਸੇ ਲਿਸਟ 'ਚ ਆ ਜਾਓਗੇ ਵੀ ਕੋਈ ਕਿਸੇ ਗਲਤ ਪ੍ਰਸ਼ਾਸਨ ਦੇ ਖਿਲਾਫ ਕੋਈ ਸਟੇਟਮੈਂਟ ਦਿੱਤੀ ਜਾਂ ਅਸੀਂ ਖੜ੍ਹੇ ਹੋਏ, ਇਹ ਇਤਿਹਾਸ ਬਣੂਗਾ।
ਕਰਨਲ ਬਾਠ ਦਾ ਮਸਲਾ ਪੰਜਾਬ ਦਾ ਸਭ ਤੋਂ ਵੱਡਾ ਮਸਲਾ ਹੈ, ਜਿਸ ਨੂੰ ਚਲਦਿਆਂ ਕਾਫੀ ਦਿਨ ਹੋ ਗਏ ਨੇ। ਤੁਸੀਂ ਦੇਖਿਆ ਵੱਖ-ਵੱਖ ਪੱਖ ਸਾਹਮਣੇ ਆ ਰਹੇ ਨੇ। ਸੋ ਅੱਜ ਵੱਡਾ ਇਕੱਠ ਆ ਜਿਹੜਾ ਪਟਿਆਲਾ ਦੇ ਵਿੱਚ ਰੱਖਿਆ ਗਿਆ ਸੀ। ਬਾਬਾ ਬਖਸ਼ੀਸ਼ ਸਿੰਘ ਜੀ ਸਾਡੇ ਨਾਲ ਨੇ। ਬਾਬਾ ਜੀ, ਸਭ ਤੋਂ ਪਹਿਲਾਂ ਤਾਂ ਫਤਿਹ ਅਰਜ਼ ਕਰਦੇ ਹਾਂ ਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ।
ਬਾਬਾ ਜੀ, ਕਿਸ ਤਰ੍ਹਾਂ ਦੇਖ ਰਹੇ ਹੋ ਤੁਸੀਂ, ਜੈ ਜਵਾਨ ਜੈ ਕਿਸਾਨ ਦੇ ਨਾਅਰੇ ਲਗਾਏ ਜਾਂਦੇ ਨੇ, ਕਿਸਾਨ ਵੀ ਕੁੱਟਤੇ ਜੀ, ਜਵਾਨ ਵੀ ਕੁੱਟਤੇ?
ਬਿਲਕੁਲ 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 ਕੁੱਟਤੇ ਜੀ। ਔਰ ਅੱਜ ਆਪਾਂ ਇੱਥੇ ਨਾ ਤਾਂ ਆਰਮੀ ਲਈ ਆਏ ਹਾਂ, ਸਮਝੋ, ਨਾ ਪੁਲਿਸ ਦੇ ਖਿਲਾਫ ਆਏ ਹਾਂ। ਮੇਰੀ ਗੱਲ ਸਮਝੋ ਤੁਸੀਂ, ਆਪਾਂ ਆਏ ਹਾਂ ਸਿਸਟਮ ਦੇ ਖਿਲਾਫ। ਸਿਸਟਮ ਜਿਹੜਾ ਆ ਉਹ ਇੰਨਾ ਉਹਦਾ ਧੁਰਾ ਵਿਗੜ ਗਿਆ ਆ, ਉਹਦੇ ਜਿਹੜੇ ਹਾਕਮ ਨੇ ਇੰਨੇ ਬਦਤਮੀਜ਼ ਬੇਗੈਰਤ ਹੋ ਗਏ ਨੇ ਕਿ ਉਹਨਾਂ ਨੇ ਪੰਜਾਬ ਜਿਹੜੀ ਸਟੇਟ ਆ ਉਹਨੂੰ ਪੁਲਿਸ 'ਚ ਤਬਦੀਲ ਕਰਤਾ ਹੈ। ਪੰਜਾਬ ਜਿਹੜੀ ਆ ਉਹ ਜਿਹੜੀ ਹਾਕਮਾਂ ਦੇ ਹੱਥ 'ਚ ਨਹੀਂ ਹੈਗੀ, ਉਹ ਪੁਲਿਸ ਦੇ ਹੱਥ 'ਚ ਹੈ ਸਟੇਟ। ਸੋ ਪੁਲਿਸ ਜਿਹੜੀ ਆ ਉਹ ਕੀ ਆ ਕਿ ਤੁਹਾਨੂੰ ਕਿਸੇ ਨੂੰ ਬੰਦੇ ਨੂੰ ਮਾਰਨ ਲਈ, ਕਿਸੇ ਨੂੰ ਕੁੱਟਣ ਲਈ ਜਦੋਂ ਮੈਡਲ ਮਿਲਦੇ ਹੋਣ ਫਿਰ ਤੁਸੀਂ ਕਿਉਂ ਨਹੀਂ ਮਾਰੋਗੇ ਜਦੋਂ ਤੁਹਾਨੂੰ ਤਰੱਕੀਆਂ ਮਿਲਦੀਆਂ ਹੋਣ, ਤੁਹਾਨੂੰ ਹੁਣ ਉਹ ਕਹਿਣ ਵੀ ਮੈਂ ਇੱਕ ਸਿਰ 'ਚ ਮਾਰਨ ਲੱਖ ਰੁਪਈਆ ਤੁਹਾਨੂੰ ਮਿਲੂਗਾ ਜਦੋਂ ਮੈਂ ਇੱਕ ਸਿਰ 'ਚ ਮਾਰ ਦੋਗੇ।
ਜੀ?
ਕੋਈ ਨਾ ਕੋਈ ਲੱਭ ਹੀ ਜਾਊਗਾ ਉਹਨਾਂ ਨੂੰ ਸਿਰ 'ਚ ਮਾਰਨ ਵਾਲਾ, ਮੈਂ ਵੀ ਮੈਨੂੰ ਲੱਖ ਰੁਪਈਆ ਚਾਹੀਦਾ, ਜਿਹਦਾ ਮਰਜ਼ੀ ਸਿਰ ਅੱਗੇ ਪਾੜ ਦਿਓ। ਸੋ ਮਸਲਾ ਇਹ ਆ, ਇਹਨਾਂ ਨੂੰ ਸਪੈਸ਼ਲ ਤੌਰ ਦੇ ਉੱਤੇ ਇਹ ਪਾਵਰ ਦਿੱਤੀ ਗਈ ਆ ਕਿ ਲੋਕ ਜਦੋਂ ਤੁਹਾਡੀਆਂ ਨੀਤੀਆਂ ਦੇ ਖਿਲਾਫ ਖੜ੍ਹੇ ਹੁੰਦੇ ਆ ਤੇ ਤੁਹਾਡੇ ਕੋਲ ਉਹਨਾਂ ਸਵਾਲਾਂ ਦੇ ਜਵਾਬ ਨਹੀਂ, ਉਹਨਾਂ ਨੀਤੀਆਂ ਦਾ ਕੋਈ ਰਾਹ ਨਹੀਂ ਹੈ, ਤਾਂ ਫਿਰ ਤੁਸੀਂ ਕੀ ਕਰਦੇ ਹੋ? ਬੇਈਮਾਨੀ ਕਰਦੇ ਹੋ, ਉਹਨਾਂ ਨੂੰ ਲੁੱਟਦੇ ਵੀ ਹੋ ਤੇ ਕੁੱਟਦੇ ਵੀ ਹੋ। ਜਿਹੜਾ ਕਿਸਾਨਾਂ ਨਾਲ ਇੱਥੇ ਹੋਇਆ ਆ, ਇਹ ਪਿਛਲੇ 50 ਸਾਲਾਂ ਦੇ ਵਿੱਚ ਜਾਂ ਉਦੋਂ ਮੇਰੇ ਦਾਦੇ ਪੜਦਾਦਿਆਂ ਦੇ ਵਿੱਚ ਮੁਗਲਾਂ ਦੇ ਰਾਜ 'ਚ ਵੀ ਕਦੀ ਐ ਨਹੀਂ ਹੋਇਆ ਕਿ ਬੰਦਿਆਂ ਨੂੰ ਸੱਦਿਆ ਹੋਏ, ਸੱਦ ਕੇ ਬੰਦਿਆਂ ਨੂੰ ਤੇ ਅਰੈਸਟ ਕਰ ਲਿਆ ਹੋਏ। ਇਹ ਪਹਿਲੀ ਵਾਰੀ ਹੋਇਆ ਆ ਕਿ ਬੰਦਿਆਂ ਨੂੰ ਸੱਦ ਕੇ ਅਰੈਸਟ ਕਰ ਲਿਆ।
ਰਾਜੇ ਮਹਾਰਾਜਿਆਂ ਦੇ ਟਾਈਮ ਵੀ ਇਦਾਂ ਨਹੀਂ ਹੋਇਆ ਜੀ?
ਕਦੀ ਵੀ ਨਹੀਂ ਹੋਇਆ ਜੀ, ਕਦੀ ਵੀ ਨਹੀਂ ਹੋਇਆ। ਪਿੱਛੇ ਖਾੜਕੂ ਸੰਘਰਸ਼ ਨਹੀਂ ਹੋਇਆ, ਜਿਹੜੀ ਆਰਮ ਸਟਰਗਲ ਇੰਨੀ ਵੱਡੀ ਚੱਲ ਰਹੀ, ਜਿੱਥੇ ਗੋਲੀਆਂ ਚੱਲਦੀਆਂ ਹਨ, ਉੱਥੇ ਵੀ ਬੰਦਿਆਂ ਨੂੰ ਸੱਦ ਕੇ ਵਾਪਸ ਜਦੋਂ ਆਪਣੇ ਟਿਕਾਣੇ ਤੇ ਜਿੰਨਾ ਚਿਰ ਨਹੀਂ ਸੀ ਪਹੁੰਚ ਜਾਂਦੇ, ਓਨਾ ਚਿਰ ਉਹਨਾਂ ਦੇ ਕੋਈ ਕਾਰਵਾਈ ਨਹੀਂ ਸੀ ਕੀਤੀ ਜਾਂਦੀ। ਔਰ ਪਹਿਲੀ ਵਾਰੀ ਹੋਇਆ ਕਿ ਪੰਜਾਬ ਦੇ ਇੱਕ DIG ਨੇ ਸਿੱਧੇ ਤੌਰ ਦੇ ਉੱਤੇ ਪੰਜਾਬ ਦੇ ਕਿਸਾਨਾਂ ਨੂੰ ਧਮਕੀ ਦਿੱਤੀ ਹੈ ਵੀ ਜੇ ਦੁਬਾਰਾ ਤੁਸੀਂ ਆਏ ਤੇ ਤੁਹਾਨੂੰ ਵੇਖ ਲਿਆ ਜਾਊਗਾ। ਇਹ ਧਮਕੀ ਕੌਣ ਦੇ ਸਕਦਾ ਹੈ? ਕਿਸਾਨਾਂ ਨੂੰ ਅੱਜ ਤੱਕ ਇਹਨੇ ਧਮਕੀ ਦਿੱਤੀ। ਮੈਂ ਇਹ ਗੱਲ ਇਹਨਾਂ ਨੂੰ ਕਹਿਣਾ, ਅੱਜ ਇਹਨਾਂ ਨੂੰ ਪੰਜਾਬ ਦੀ ਆਰਥਿਕਤਾ ਦਾ ਫਰਕ ਫਿਕਰ ਪੈ ਗਿਆ ਹੈ। ਫਿਰ 1.5 ਸਾਲ ਇਹ ਤਮਾਸ਼ਾ ਵੇਂਹਦੇ ਰਹੇ ਨੇ, ਉਦੋਂ ਹੀ ਆ ਕਾਰਵਾਈ ਕਰ ਲੈਂਦੇ। 1.5 ਸਾਲ ਲੋਕਾਂ ਨੂੰ ਖਰਾਬ ਕਿਉਂ ਕੀਤਾ? ਕਿ ਇਹਨਾਂ ਨੂੰ 1.5 ਸਾਲ ਬਾਅਦ ਪਤਾ ਲੱਗਾ ਵੀ ਪੰਜਾਬ ਦਾ ਨੁਕਸਾਨ ਹੋ ਰਿਹਾ?
ਪੰਜਾਬ ਦਾ ਨੁਕਸਾਨ ਜਿਹੜਾ ਫਰੌਤੀਆਂ ਮੰਗੀਆਂ ਜਾ ਰਹੀਆਂ ਨੇ ਜੀ, ਜਾਂ ਵਿਕਾਸ ਨਹੀਂ ਹੋ ਰਹੇ, ਜਾਂ ਫਿਰ ਹੋਰ ਬਹੁਤ ਸਾਰੇ ਇਦਾਂ ਦੇ ਮਸਲੇ ਨੇ ਜਿਹੜੇ ਰੁਕੇ ਪਏ ਨੇ, ਜਿਹੜਿਆਂ ਤੇ ਲੋਕ ਤਰਾਹ ਤਰਾਹ ਕਰ ਰਹੇ ਨੇ, ਉਹ ਵੀ ਕਿਸਾਨਾਂ ਦੇ ਕਾਰਨ ਹੀ ਰੁਕੇ ਪਏ ਸੀ ਜੀ।
ਜਿਹੜੀ ਮਾਈਨਿੰਗ ਹੋ ਰਹੀ ਹੈ, ਜਿਹੜਾ ਪੰਜਾਬ ਦਾ ਵੱਡਾ ਆਰਥਿਕ ਨੂੰ ਹੁਲਾਰਾ ਮਿਲ ਸਕਦਾ ਹੈ, ਜਿਵੇਂ ਨਵਜੋਤ ਸਿੱਧੂ ਨੇ ਉਦੋਂ ਕਿਹਾ ਸੀ ਕਿ ਇੱਕ ਬਣਾਉਣ ਦੀ ਲੋੜ ਆ, ਕਰੋੜਾਂ ਅਰਬਾਂ ਦੀ ਜਿਹੜੀ ਟਰਨਓਵਰ ਆ ਉਹ ਮਾਈਨਿੰਗ ਤੋਂ ਹੋ ਸਕਦੀ ਆ, ਉਹ ਸਾਰਾ ਖੂਹ 'ਚ ਪਿਆ ਆ। ਸਮਝੇ ਮੇਰੇ?
ਕਿਸਾਨਾਂ ਦੇ ਕਾਰਨ ਹੀ ਨਾ ਰੁਕਿਆ ਹੋਵੇ ਜੀ ਇਹ ਜਿਹੜੇ ਕਿਸਾਨਾਂ?
ਨਹੀਂ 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 ਨਹੀਂ, ਕਿਸਾਨਾਂ ਦੇ ਕਰਕੇ ਇਹ ਰੁਕ ਗਿਆ ਵੀ ਜਿਹੜਾ ਦਿੱਲੀ ਤੋਂ ਰਿਸ਼ਵਤਖੋਰੀ ਦੀ ਆਵਾਜਾਈ ਸੀ, ਉਹਨੂੰ 20-25 ਕਿਲੋਮੀਟਰ ਦਾ ਵਲਾ ਪੈਣ ਲੱਗ ਗਿਆ, ਨਹੀਂ ਛੇਤੀ ਪਹੁੰਚ ਜਾਂਦੀ ਸੀ ਪਹਿਲਾਂ। ਸਮਝੋ ਮੇਰੀ ਗੱਲ, ਇਹ ਜਿਹੜਾ ਹੁਕਮ ਆ ਇਹ ਭਗਵੰਤ ਮਾਨ ਦਾ ਨਹੀਂ ਆ, ਇਹ ਦਿੱਲੀ ਦੇ ਨਾਲ ਇੱਕ ਸਮਝੌਤਾ ਹੋਇਆ, ਸਮਝੌਤੇ ਦੇ ਤਹਿਤ ਸਾਡੇ ਲੋਕਾਂ ਨੂੰ ਇੱਥੇ ਲੁੱਟਿਆ ਗਿਆ। ਮੈਂ ਅੱਜ ਆਪਾਂ ਇੱਥੇ ਇਸ ਲਈ ਆਏ ਆ, ਅਸੀਂ ਲੋਕਾਂ ਨੂੰ ਦੱਸਣ ਆਏ ਆ, ਲੁੱਕੋ ਇੱਕ ਆਰਮੀ ਦਾ, ਜਿਹੜੀ ਉਹਨਾਂ ਦੀ ਆਪਣੀ ਆਰਮੀ ਆ, ਇੱਕ ਪੁਲਿਸ ਹੈ, ਇੱਕ ਆਰਮੀ ਆ, ਦੋਨਾਂ ਦਾ ਕੰਬੀਨੇਸ਼ਨ ਆ। ਪੁਲਿਸ ਆਰਮੀ ਨੂੰ ਨਹੀਂ ਕੁੱਟ ਸਕਦੀ, ਅਜੇ ਆਰਮੀ ਪੁਲਿਸ ਨੂੰ ਕੁੱਟ ਸਕਦੀ ਆ, ਉਹਨਾਂ ਕੋਲ ਪਾਵਰ ਵੱਧ ਹੁੰਦੀ ਆ। ਇਹ ਪਹਿਲੀ ਵਾਰੀ ਕਿਵੇਂ ਹੋ ਗਿਆ ਕਿ ਇੱਕ ਕਰਨਲ ਤੇ ਉਹਦੇ ਬੇਟੇ ਨੂੰ, ਉਹ ਵੀ ਜਿਹੜਾ ਡਾਕਟਰ ਆ, ਉਹ ਵੀ ਏਮਜ ਦੇ ਵਿੱਚ, ਤੁਸੀਂ ਦੇਖੋ ਕਿ ਵੈਲ ਐਜੂਕੇਟਡ ਹੋਊਗਾ ਉਹ, ਤਾਂ ਹੀ MBBS ਉੱਥੇ ਪਹੁੰਚਿਆ ਜੀ। ਏਮਜ ਤੇ ਪਹੁੰਚਦੇ ਨਹੀਂ, ਕੁੱਲ 72 ਸੀਟਾਂ ਟੋਟਲ ਜਿਹੜੀਆਂ ਆਲ ਇੰਡੀਆ ਚੋਂ ਬੰਦੇ ਸਿਰ ਪਹੁੰਚਦੇ ਆ ਇੰਡੀਆ ਚੋਂ, ਤੇ ਉਹ ਕਿੰਨਾ ਜ਼ਿਆਦਾ ਇੰਟੈਲੀਜੈਂਟ ਹੋਊਗਾ ਮੁੰਡਾ ਜਿਹੜਾ ਉੱਥੇ ਪਹੁੰਚਿਆ ਜੀ। ਹੁਣ ਮਸਲਾ ਇਹ ਆ ਕਿ ਜੇ ਇੱਕ ਸਿਟਿੰਗ, ਇੱਕ ਮੌਜੂਦਾ ਕਰਨਲ ਦੀ ਮਿਸਿਜ ਨੂੰ, ਘਰ ਵਾਲੀ ਨੂੰ, ਪਤਨੀ ਨੂੰ ਧੱਕੇ ਖਾਣੇ ਪੈ ਸਕਦੇ ਆ, ਤੇ ਮਾਤੜ ਬੰਦੇ ਦੀ ਕੀ ਉੱਥੇ ਵੈਲਿਊ ਆ? ਆਪਾਂ ਲੋਕਾਂ ਨੂੰ ਇਹ ਦੱਸਣ ਆਏ ਆ ਵੀ ਜਾਗੋ, ਇਹ ਪੁਲਿਸ ਸਟੇਟ ਬਣ ਗਈ ਆ। 2 ਸਾਲ ਜਿਹੜੇ ਰਹਿੰਦੇ ਨੇ, ਜਾਂ ਤਾਂ ਛਿੱਤਰ ਖਾਵਾਂਗੇ ਰੱਜ ਕੇ ਸਾਰੇ, ਸਮਝੋ ਮੇਰੀ ਗੱਲ, ਛਿੱਤਰ ਘਰਾਂ 'ਚ ਬੈਠਿਆਂ ਨੂੰ ਵੀ ਪੈਣੇ ਆ, ਤੇ ਜੇ ਤੁਸੀਂ ਇੱਥੇ ਖੜ੍ਹ ਕੇ ਖਾ ਲਓਗੇ ਤੇ ਘੱਟੋ ਘੱਟ ਕਿਸੇ ਲਿਸਟ 'ਚ ਆ ਜਾਓਗੇ ਵੀ ਕੋਈ ਕਿਸੇ ਗਲਤ ਪ੍ਰਸ਼ਾਸਨ ਦੇ ਖਿਲਾਫ ਕੋਈ ਸਟੇਟਮੈਂਟ ਦਿੱਤੀ ਜਾਂ ਅਸੀਂ ਖੜ੍ਹੇ ਹੋਏ, ਇਹ ਇਤਿਹਾਸ ਬਣੂਗਾ। ਠੀਕ ਹੈ ਜੀ। ਮੈਂ ਅੱਜ ਇੱਥੇ ਇਸ ਲਈ ਆਇਆ ਕਿ ਵੇਖੋ, ਇੱਥੇ ਇੱਕ ਵੱਡਾ ਇਕੱਠ ਹੋਇਆ
ਜੀ,
ਆਰਮੀ ਨੂੰ ਸੜਕ ਤੇ ਆਉਣਾ ਪੈ ਗਿਆ ਕਿ ਪੁਲਿਸ ਦੇ ਖਿਲਾਫ ਕਾਰਵਾਈ ਕਰੋ। ਇਹ ਗੱਲ ਬਹੁਤ ਸੋਚਣ ਵਾਲੀ ਆ, ਇਹ ਬਹੁਤ ਗੰਭੀਰ ਆ।
ਕਾਰਵਾਈ ਕਿਉਂ ਨਹੀਂ ਹੋ ਰਹੀ ਜੀ? ਕਹਿੰਦੇ ਜੀ ਢਾਬੇ ਵਾਲੇ ਦੇ ਬਿਆਨਾਂ ਦੇ ਵੇਖ ਤੇ ਪਹਿਲਾਂ ਮੁਕੱਦਮਾ ਦਰਜ ਕਰਿਆ ਗਿਆ, ਜਦੋਂ ਪ੍ਰੈਸ਼ਰ ਪਿਆ ਫੇਰ ਕੋਈ ਗੱਲਬਾਤ ਮਾੜੀ ਮੋਟੀ ਰਾਹੇ ਪਈ ਹੈ ਜੀ। ਪਹਿਲਾਂ ਕਿਉਂ ਨਹੀਂ? ਪਹਿਲਾਂ ਚ ਆਮ ਲੋਕਾਂ ਨੂੰ ਵੀ ਇਦਾਂ ਹੀ ਖੱਜਲ ਕੀਤਾ?
ਆਪਾਂ ਡਿਟੇਲ 'ਚ ਜਾਂਦੇ ਨਹੀਂ। ਢੱਡਰੀਆਂ ਵਾਲੇ ਦੇ ਡੇਰੇ ਤੇ ਕੁੜੀ ਮਰ ਗਈ, ਕਿੰਨੇ ਸਾਲਾਂ ਬਾਅਦ ਪਰਚਾ ਦਰਜ ਹੋਇਆ, ਹੋਇਆ ਕੁਛ?
ਜੀ।
ਇੱਥੇ ਤਗੜੇ ਦਾ ਸੱਤੀ ਵੀ ਸੌ, ਇੱਥੇ ਕੁਛ ਨਹੀਂ ਹੁੰਦਾ। ਇੱਥੇ ਤਾਂ ਵਾਹ ਹੀ ਦਿੱਲੀ ਨਾਲ ਪੈ ਗਿਆ। ਮੇਰੀ ਗੱਲ ਸਮਝੋ ਗਲਤ ਥਾਂ ਤੇ ਪੰਗਾ ਪੈ ਗਿਆ।
ਜੀ,
ਮਾਤੜ ਮਾਤੜ ਦੀ ਔਕਾਤ ਹੀ ਨਹੀਂ ਹੈ, ਕੁੱਟ ਕੇ ਲੰਘ ਜਾਂਦੇ ਨੇ।
ਜੀ।
ਕਿਸੇ ਵੀ ਬੰਦੇ ਦੀ ਕੋਈ ਸੁਣਵਾਈ ਨਹੀਂ ਹੈ ਮਾਤੜ ਬੰਦੇ ਦੀ। ਔਰ ਮੈਂ ਤੁਹਾਨੂੰ ਦੱਸਾਂ, ਸਾਡੇ ਕੋਲ ਸਭ ਤੋਂ ਵੱਡੀ ਜਿਹੜੀ ਧਿਰ ਸੀ ਪੰਜਾਬ ਦੇ ਵਿੱਚ, ਇੰਡੀਵਿਜੂਅਲ ਧਿਰ, ਉਹ ਸੀਗੀ ਕਿਸਾਨ। ਤੇ ਕਿਸਾਨਾਂ ਦੀ ਜੋ ਬੇਇੱਜ਼ਤੀ ਕੀਤੀ ਹੈ ਸਰਕਾਰ ਨੇ, ਇਹ ਪਹਿਲਾਂ ਕਦੇ ਨਹੀਂ ਹੋਇਆ ਅੱਜ ਤੱਕ। ਔਰ ਇਹ ਬੰਦਿਆਂ ਨੇ ਦਿੱਲੀ ਦੇ ਕਹੇ ਤੇ ਕਿਸਾਨਾਂ ਨੂੰ ਕੁੱਟਿਆ ਆ, ਤੇ ਪੰਜਾਬ ਦੇ ਵਪਾਰੀਆਂ ਨੇ ਮੰਦਰ 'ਚ ਜਾ ਕੇ ਲੱਡੂ ਵੰਡਿਆ ਕਿਸਾਨਾਂ ਦੇ ਖਿਲਾਫ ਕਿ ਸਾਡਾ ਜੀ ਹੁਣ ਸਾਡਾ ਹੁਣ ਵਪਾਰ ਵਾਜੂਗਾ। ਉਹਨਾਂ ਨੂੰ ਇਹ ਗੱਲ ਦੀ ਸ਼ਰਮ ਆਉਣੀ ਚਾਹੀਦੀ ਹੈ, ਵਪਾਰ ਖੇਤੀ 'ਚੋਂ ਪੈਦਾ ਹੋਣਾ ਆ, ਸਾਰੀਆਂ ਚੀਜ਼ਾਂ ਅੱਗੇ ਜਿਹੜੀਆਂ ਉਹ ਖੇਤੀ 'ਚੋਂ ਖੁੱਲ੍ਹਦੀਆਂ। ਠੀਕ ਹੈ ਜੀ। ਤੁਹਾਡੇ ਬ੍ਰੈਡ, ਤੁਹਾਡੀਆਂ ਮਹਿੰਗੀਆਂ ਚੀਜ਼ਾਂ ਕਣਕ ਤੋਂ ਹੀ ਬਣਦੀਆਂ, ਤੇ ਜੇ ਉਹ ਮਰ ਗਏ ਨਾ ਤੇ ਤੁਹਾਡੇ ਪੱਲੇ ਕੱਖ ਨਹੀਂ ਰਹਿਣਾ ਹੈਗਾ। ਅਸਲ 'ਚ ਕੀ ਆ ਕਿ ਜਿਹੜਾ ਕਾਰਪੋਰੇਟ ਘਰਾਣੇ ਨੇ ਨਾ, ਉਹਨਾਂ ਕੋਲ ਪੈਸੇ ਹੀ ਇੰਨਾ ਆ, ਉਹ ਸੋਚਣ ਡੇ ਆ ਕਿ ਪੰਜਾਬ ਦੀ ਜਿਹੜੀ ਲੈਂਡ ਹੈ ਇਹਨੂੰ ਕਿਸੇ ਤਰੀਕੇ ਨਾਲ ਖਤਮ ਕਰਤਾ ਜਾਏ। ਠੀਕ ਹੈ ਜੀ। ਜ਼ਮੀਨਲੈਸ, ਮਤਲਬ ਕਿ ਲੈਂਡਲੈਸ ਕਰ ਦਿੱਤੇ ਜਾਣੇ ਲੋਕ, ਤੇ ਇਹ ਲੋਕ ਹੋਰ ਧੰਦੇ ਕਰਨ, ਪੂੜੀਆਂ ਛੋਲੇ ਵੇਚਣ, ਕੁਝ ਵੀ ਕਰਨ, ਪਰ ਜ਼ਮੀਨ ਸਾਨੂੰ ਦੇ ਦੇਣਾ, ਅਸੀਂ ਇੱਥੇ ਆ ਕੇ ਆਪਣੇ ਵਧੀਆ ਕਾਰੋਬਾਰ ਕਰੀਏ। ਤੇ ਜਿੱਦਣ ਵੱਡਾ ਰੋਡ ਨਿਕਲ ਗਿਆ, ਜਿਹਦੇ ਉੱਤੇ ਕਿਸੇ ਨੇ ਅਜੇ ਤੱਕ ਕਿੰਤੂ ਪਰੰਤੂ ਨਹੀਂ ਕੀਤਾ, ਜਿੱਦਣ ਵੱਡਾ ਰੋਡ ਨਿਕਲ ਗਿਆ, ਲਾ ਕੇ ਵਿਖਾਇਓ ਧਰਨਾ।
ਜੇ ਇਸ ਮਸਲੇ ਤੇ ਆਈਏ ਜੀ, ਜਿਹੜੀ ਦੂਜੀ ਧਿਰ ਆ, ਪੁਲਿਸ ਪ੍ਰਸ਼ਾਸਨ ਦੇ ਅਧਿਕਾਰੀ ਨੇ, ਉਹ ਵੀ ਜੀ ਢਿੱਲੋਂ ਬ੍ਰਦਰਜ਼ ਕੋਲ ਪਹੁੰਚੇ ਨੇ, ਵਕੀਲ ਕੀਤਾ ਜੀ ਉਹਨਾਂ ਨੇ, ਉੱਥੇ ਮੀਡੀਆ ਬੁਲਾ ਕੇ ਉਹ ਆਪਣਾ ਪੱਖ ਦੇ ਰਹੇ ਨੇ।
ਘੁੰਮਣ ਬ੍ਰਦਰ, ਘੁੰਮਣ ਬ੍ਰਦਰ।
ਹਾਂਜੀ, ਘੁੰਮਣ ਬ੍ਰਦਰਜ਼ ਕੋਲ, ਤੇ ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਇੱਕ ਮੈਂ ਤੁਹਾਨੂੰ ਗੱਲ ਦੱਸਦਾ ਕਿ ਕਪਿਲ ਸਿੱਬਲ ਜਿਹੜੇ ਆ ਉਹ ਕਾਂਗਰਸ ਦੇ ਬਹੁਤ ਸੀਨੀਅਰ ਲੀਡਰ ਸੀਗੇ।
ਤੇ ਪ੍ਰੋਫੈਸਰ ਭੁੱਲਰ ਵਾਲਾ ਤੇ ਹੋਰ ਵੀ ਕੇਸ ਜਿਹੜੇ ਸਾਡੇ ਉਹਨਾਂ ਨੇ ਲੜੇ। ਸਮਝੇ ਮੇਰੀ ਗੱਲ? ਹੋਰ ਵੀ ਉਹਨਾਂ ਦੇ ਜਿਹੜੇ ਵੱਡੇ ਬੰਦੇ ਉੱਥੇ ਦਿੱਲੀ ਦੇ ਵਿੱਚ ਆਪਣੇ ਖਾੜਕੂ ਸਿੰਘਾਂ ਨੇ ਸੋਧੇ ਸੀ, ਉਹਨਾਂ ਦੇ ਕੇਸ ਵੀ ਕਪਿਲ ਸਿੱਬਲ ਵਰਗਿਆਂ ਨੇ ਲੜੇ ਆ। ਹੁਣ ਉਹ ਇੱਕ ਵਕੀਲ ਨੇ ਤੇ ਜਿਹੜੀ ਧਿਰ ਵਕੀਲ ਕੋਲ ਜਾਊਗੀ, ਵਕੀਲ ਦਾ ਧਰਮ ਹੈ ਕਿ ਉਹਦੇ ਨਾਲ ਇਨਸਾਫ ਕਰਨਾ। ਹਾਂ, ਸਮਝ ਗਏ ਮੇਰੀ ਗੱਲ? ਸੋ ਇਹ ਉਹਨਾਂ ਦਾ ਆਪਣਾ ਇੱਕ ਕਿੱਤਾ ਆ, ਉਹਦੇ 'ਚ ਆਪਾਂ ਕੋਈ ਗੱਲ ਨਹੀਂ ਕਰ ਸਕਦੇ ਵੀ ਉਹਨਾਂ ਨੇ ਤੇ ਆਪਣੇ ਕਲਾਇੰਟ ਨੂੰ ਇਨਸਾਫ ਦਿਵਾਉਣ ਤੱਕ ਜਾਣਾ ਆ। ਪਰ ਮੈਂ ਜਿਹੜੀ ਗੱਲ ਕਰ ਰਿਹਾ ਉਹ ਕੇਸ ਦੀ ਗੱਲ ਨਹੀਂ ਕਰ ਰਿਹਾ, ਮੈਂ ਇਹ ਗੱਲ ਕਰ ਰਿਹਾ ਕਿ ਪੰਜਾਬ ਦੇ ਵਿੱਚ ਜਿਹੜੀਆਂ ਪੁਲਿਸ ਨੂੰ ਤਾਕਤਾਂ ਦਿੱਤੀਆਂ ਨੇ ਉਹ ਐਵੇਂ ਨੇ ਕਿ ਜਦੋਂ ਇਹਨਾਂ ਦੀ ਮੀਟਿੰਗ ਹੁੰਦੀ ਆ ਵੀ ਤੁਸੀਂ ਕਿਤੇ ਐਕਸ਼ਨ ਕਰਨਾ ਆ, ਜਾਣਾ ਆ, ਉਦੋਂ ਇਹ ਮੀਟਿੰਗ ਹੁੰਦੀ ਆ ਵੀ ਆਪਾਂ ਜੇ ਤੁਹਾਨੂੰ ਗੋਲੀ ਚਲਾਣੀ ਵੀ ਪੈ ਜਾਏ ਤਾਂ ਲੱਤ 'ਚ ਗੋਲੀ ਮਾਰਨੀ ਆ, ਬਾਂਹ 'ਚ ਮਾਰਨੀ ਆ, ਸਿੱਧੀ ਗੋਲੀ ਨਹੀਂ ਮਾਰਨੀ। ਇਹ ਕੀ ਕਰਦੇ ਆ? ਸਿੱਧੀਆਂ ਗੋਲੀਆਂ।
ਜਿਹੜਾ ਹੁਣ ਐਨਕਾਊਂਟਰ ਹੋਇਆ ਜੀ, ਉਹ ਮੁੰਡਾ ਕਿਡਨੈਪ ਹੋਇਆ ਸੀ, ਉਸ ਐਨਕਾਊਂਟਰ ਨੂੰ ਕਿਸ ਤਰ੍ਹਾਂ ਦੇਖ ਰਹੇ ਆ? ਪਿੰਡਾਂ ਦੇ ਵਿੱਚੋਂ ਆਵਾਜ਼ਾਂ ਹੋਰ ਆ ਰਹੀਆਂ ਨੇ ਜੀ, ਬਹੁਤ ਕਿਤੋਂ ਆਵਾਜ਼ਾਂ ਨਿਕਲ ਕੇ ਆ ਰਹੀਆਂ ਨੇ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਵੇਖੋ, ਮੈਂ ਤਾਂ ਇਹ ਸੋਚ ਰਿਹਾ ਕਿ ਅਸੀਂ ਜਿਹੜੀ ਕਿ ਹਿਊਮਨ ਰਾਈਟਸ ਕਮਿਸ਼ਨ ਬਣਨਾ ਚਾਹੀਦਾ, ਜਿਹਦੇ ਵਿੱਚ ਸਿਆਣੇ ਬੰਦਿਆਂ ਦੀ ਇੱਕ ਟੀਮ ਬਣਨੀ ਚਾਹੀਦੀ ਆ ਤੇ ਸਾਨੂੰ ਇਹ ਪਾਵਰ ਹੋਏ ਕਿ ਅਸੀਂ ਇਹ ਚੀਜ਼ਾਂ ਨੂੰ ਇਨਵੈਸਟੀਗੇਟ ਕਰ ਸਕੀਏ। ਜਿਵੇਂ ਪਹਿਲਾਂ ਖਾਲੜਾ ਸਾਹਿਬ ਸੀ, ਸਾਡੇ ਜਸਪਾਲ ਸਿੰਘ ਢਿੱਲੋਂ ਨੇ, ਉਹ ਸੀਗੇ। ਇਸ ਤਰਜ਼ ਦੇ ਉੱਤੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਇੱਕ ਗਰੁੱਪ ਬਣਾਇਆ ਜਾਏ, ਫਿਰ ਅਸੀਂ ਇਹਨਾਂ ਕੇਸਾਂ ਦੀ ਜਾ ਕੇ ਇਨਕੁਆਇਰੀ ਕਰਕੇ ਤੇ ਅੱਗੇ ਕਿਤੇ ਇਹਨੂੰ ਧੰਨ ਪੱਤਨ ਲਾਇਆ ਜਾਏ। ਸੋ ਇਹ ਵੇਖੋ, ਹੋਣੀ ਤਾਂ ਸਾਡੀ ਫਿਰ ਮੌਤ ਹੀ ਹੈ, ਜਦੋਂ ਇਹਨਾਂ ਦੀ ਇਨਕੁਆਇਰੀ ਕਰਾਂਗੇ, ਵਧਾਂਗੇ ਤਾਂ ਮੌਤ ਵੱਲ ਨੂੰ ਹੀ। ਪਰ ਮੈਂ ਉਸ ਮੌਤ ਨੂੰ ਕਬੂਲ ਕਰਨ ਲਈ ਤਿਆਰ ਹਾਂ ਤੇ ਆਪਾਂ ਇਹ ਕੋਸ਼ਿਸ਼ ਕਰਾਂਗੇ ਜਲਦੀ ਬਿਲਕੁਲ ਕਿ ਹਿਊਮਨ ਰਾਈਟਸ ਕਮਿਸ਼ਨ ਬਣਾ ਕੇ, ਵਿੰਗ ਬਣਾ ਕੇ ਤੇ ਆਪਾਂ ਇਹਨਾਂ ਦੀ ਇਨਕੁਆਇਰੀ ਕਰ ਸਕੀਏ, ਕਰਾਂਗੇ ਜ਼ਰੂਰ ਜੀ।
ਪੰਜਾਬ ਕਿਸ ਸਾਈਡ ਨੂੰ ਵਧ ਰਿਹਾ ਜੀ? ਪੁਲਿਸ ਪ੍ਰਸ਼ਾਸਨ ਨੂੰ ਜੋ ਪਾਵਰਾਂ ਦਿੱਤੀਆਂ ਗਈਆਂ ਨੇ ਜਾਂ ਜਿਸ ਤਰ੍ਹਾਂ ਦਾ ਸਿਸਟਮ ਖੜਾ ਹੋ ਰਿਹਾ?
ਪੰਜਾਬ ਸਿਵਲ ਵਾਰ ਵੱਲ ਨੂੰ ਵਧ ਰਿਹਾ ਜੀ। ਤੇ ਇੱਥੇ ਇਹ ਲਾਉਣੀਆਂ ਦਿੱਲੀ ਨੇ, ਲਾਏਗੀ ਤੇ ਅਗਲੀ ਸਰਕਾਰ 27 ਚੋਂ ਬਣਾਊਗੀ।
ਜੀ।
ਹਾਂਜੀ ਜੀ ਜੀ।
ਜੀ। ਧੰਨਵਾਦ ਜੀ। ਹਾਂਜੀ, ਇਹ ਸਨ ਬਾਬਾ ਬਖਸ਼ੀਸ਼, ਜਿਨ੍ਹਾਂ ਨੇ ਆਪਣੇ ਵਿਚਾਰ ਦਿੱਤੇ। ਅਸੀਂ ਵੱਖ-ਵੱਖ ਸ਼ਖਸੀਅਤਾਂ ਨੂੰ ਤੁਹਾਨੂੰ ਮਿਲਾਉਂਦੇ ਰਹਾਂਗੇ। ਧੰਨਵਾਦ ਜੀ।